Punjab ਸਰਕਾਰ ਤੇ ਕੇਂਦਰ ਸਰਕਾਰ ਜਿਹੜੇ ਹੜ੍ਹ ਆਏ ਆ, ਦੋਨੇ ਹੀ ਦੋਸ਼ੀ ਆ ਉਸ ਵਾਸਤੇ, ਕਿਉਂਕਿ ਜਿਹੜੇ ਡੈਮਾਂ ਦੇ ਉੱਤੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਭਗਵੰਤ ਮਾਨ ਨੇ ਮਈ ਦੇ ਵਿੱਚ ਬਹੁਤ ਵੱਡਾ ਇੱਕ ਸਿਆਸੀ ਲਾਹਾ ਲੈਣ ਵਾਸਤੇ ਕਿ ਅਸੀਂ ਇੱਕ ਬੂੰਦ ਵੀ ਕਿਸੇ ਨੂੰ ਨਹੀਂ ਦੇਵਾਂਗੇ ਪਾਣੀ ਦੇ, ਅਸੀਂ ਗੇਟ ਬੰਦ ਕਰਾਂਗੇ, ਉਸ ਵੇਲੇ ਪਾਣੀ ਉਹ ਰੋਕਿਆ ਗਿਆ, ਜਦੋਂ ਕਿ ਇਹ ਸੀਗਾ ਸਾਡੇ ਵਰਖਾ ਜਿਹੜੀ ਹੈਗੀ ਉਹ ਸੌ ਪਰਸੈਂਟ ਤੋਂ ਜ਼ਿਆਦਾ ਹੋਣੀ ਹੈ, ਆਮ ਹਾਲਤਾਂ ਨਾਲੋਂ ਜ਼ਿਆਦਾ ਹੋਣੀ ਹੈ, ਇਹ ਪਹਿਲਾਂ ਹੀ ਦੱਸਿਆ ਜਾ ਰਿਹਾ ਸੀ। ਔਰ ਜਿਹੜੇ ਡੈਮ ਜਦੋਂ ਪੂਰੇ ਭਰ ਗਏ, ਉਦੋਂ ਪਾਣੀ ਛੱਡਿਆ ਗਿਆ ਔਰ ਜਿਹੜੇ ਇੱਕ ਡੈਮ ਦੇ ਤਾਂ ਗੇਟ ਵੀ ਟੁੱਟ ਗਏ, ਜਿਹਦੇ ਨਾਲ ਜਿਹੜੀ ਤਬਾਹੀ ਠਾਈ ਗਈ ਹੈ। ਉਸ ਵਾਸਤੇ ਅਸੀਂ ਸਮਝਦੇ ਹਾਂ ਕਿ ਇਹ ਕੋਈ ਕੁਦਰਤੀ ਆਫਤ ਨਹੀਂ, ਇਹ ਮੈਨ ਮੇਡ ਜਿਹੜੀ ਆਫਤ ਹੈ। ਇਹ ਸਰਕਾਰਾਂ ਵੱਲੋਂ ਇਹਨਾਂ ਦੀ ਅਣਗਹਿਲੀ ਦਾ ਨਤੀਜਾ ਹੈ ਕਿ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ ਤੇ ਸਰਕਾਰ ਓਨਾ ਚਿਰ ਕੰਨੀ ਭਰ ਸੁੱਤੀ ਰਹੀ। ਔਰ ਜਿੱਥੋਂ ਕਿ ਜਿਹੜੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਜਿਹੜੇ ਮਹੀਨੇ ਹੁੰਦੇ ਆ, ਇਹਨਾਂ ਮਹੀਨਿਆਂ ਦੇ ਵਿੱਚ ਡਰੇਨਾਂ ਦੀ ਸਫਾਈ ਜਿਹੜੀ ਹੈਗੀ ਆ, ਦਰਿਆਵਾਂ ਦੀ ਸਫਾਈ ਉਹ ਕਰਨੀ ਹੁੰਦੀ ਹੈ। ਪਰ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਕੇਂਦਰ ਸਰਕਾਰ ਨੇ ਤੇ Punjab ਸਰਕਾਰ ਨੇ ਜਿਹੜੇ ਨਰੇਗਾ ਵਾਲੇ ਮਜ਼ਦੂਰ ਸੀ, ਜਿਹੜੇ ਉਹਨਾਂ ਦੀ ਸਫਾਈ ਵਧੀਆ ਢੰਗ ਨਾਲ ਕਰ ਸਕਦੇ ਸੀ, ਉਹਨਾਂ ਨਰੇਗਾ ਦਾ ਕੰਮ ਬੰਦ ਕਰਤਾ ਔਰ ਇੱਕ ਦਿਨ ਕੰਮ ਨਹੀਂ ਦਿੱਤਾ।